ਮੇਰਾ ਸਾਲਾ ਲੱਗਦਾ ਇਹ ਮੈਨੂੰ ਬਹੁਤ ਕੱਢਦੇ ਨੇ ਪਹਿਲੀ। ਹਾਂ ਬਾਈ।
25,000 ਰੁਪਏ।
ਦੋਨਾਂ ਦਾ 25 ਦੇ ਦੂ ਯਾਰ।
ਹੁਣ ਤੈਨੂੰ ਵੀ ਪਤਾ ਕਿੰਨੇ ਦੀ ਚੀਜ਼ ਆ ਬਸ।
ਯਾਰ 25 25 ਦਾ ਬੱਕਰਾ ਹੈ ਨਹੀਂ ਬਾਈ ਇਹ।
ਮੈਂ ਕੱਚੀ ਹੰਬੀ ਨਹੀਂ ਭਰਦਾ।
ਨਾ ਨਾ, 25 ਦਾ ਹੈ ਹੀ ਨਹੀਂ।
25,000 ਰੁਪਏ ਲੱਗਦਾ ਫਾਜ਼ਿਲ
ਅੱਛਾ, ਇਹਦੀ ਰਾਏ ਕਰ ਕਰ ਕਿੰਨੇ ਦੀਆਂ ਦੇਣੀਆਂ?
ਨਾ, ਰਾਏ ਦਾ ਕਿਹੜੇ ਕਿਹੜੇ ਨਾਲ ਕਰਨੀ ਹੈ?
ਇਹਨੇ ਤਾਂ ਕਰੀ ਕਰੀ ਆਏ ਨੇ, ਉਹ ਤਾਂ ਤੂੰ ਰਹਿ ਕਰ।
ਆਪਾਂ ਕਿਹਦੇ ਨਾਲ ਕਰਨੀ ਆ ਬਸ ਉਹ ਪੁੱਛ ਕੇ।
25 25 ਦੋ ਦੋ ਮਗਰ ਮੈਂ ਕੇ ਮਾਰੋ ਮੇਮਣਾ।
ਇਹਦੇ ਮਗਰ ਇੱਕ ਲੈਣਾ ਉਹਦੇ ਮਗਰ ਦੋ ਨੇ ਫਿਰ ਭਾਈ। ਬੱਕਰੀਆਂ ਦੇ ਕੱਦ ਕਾਟ ਦੇਖ ਲੈ, ਲਿੱਸੀਆਂ ਨੇ ਜਾਈਆਂ।
ਨਹੀਂ ਯਾਰ, ਬੱਕਰਾ ਲੋੜ ਨਾ ਪਤਾ, ਆਪਦੀ ਮਰਜ਼ੀ ਦੇਖ ਯਾਰ।
ਆਪਾਂ ਕਿਹੜਾ 9-9 ਫੁੱਟ ਦੇ ਆ ਦੋਏ ਜਣੇ?
ਇਹ ਉਹਦਾ ਠੀਕ ਆ ਤੇਰੀ ਗੱਲ।
ਆਪਾਂ ਵੀ ਛੋਟੇ ਹੀ ਆ।
ਕਰ ਕੋਈ ਹਿਸਾਬ।
ਹਾਂ, ਇਹਨੂੰ ਪੁੱਛ ਮਾੜਾ ਜਿਹਾ, ਫੇਰ ਦਾ ਸੌਦਾ ਬਣੂ।
ਤੂੰ ਮੁੱਲ ਲਾ ਜੱਚ ਕੇ।
ਜੱਜ ਕੇ ਮੁੱਲ ਲਾ।
ਸਾਰੀਆਂ ਗੱਲਾਂ ਛੱਡ ਕੇ।
ਸੌਦਾ ਫੇਰ ਹੀ ਹੂ ਪਹਿਲਾਂ ਇਹਨੂੰ।
ਉਹ ਮੁੱਲ ਲਾਏਗਾ ਫੇਰ ਹੀ ਹੋਊ।
ਉਹ ਫੇਰ ਪੁੱਛੂਗਾ।
ਮਧਾਣੀ ਪਾਉਣ ਦਾ ਕੀ ਫਾਇਦਾ ਹੈ?
ਸਿੱਧੇ ਪਾਸੇ ਤੈਨੂੰ ਵੀ ਪਤਾ ਫਿਰ ਤੂੰ ਗੱਲਬਾਤ ਕਰ।
ਬਾਈ, ਗੱਲਬਾਤ ਕਰ ਲਈ ਸਾਹਮਣੇ। ਬਾਈ, ਸਹੀ ਰੁਪਏ ਕਿੰਨੇ ਦੇਣੇ ਆ?
ਲੌਂਗੋਵਾਲ ਦੀ ਮੰਡੀ ਦੇ ਵਿੱਚ।
ਦੋਨੇ ਜੀ 42,000 ਦੀਆਂ ਦੇ ਦਾਂਗੇ।
ਕਿਆ ਬਾਤ ਕਾ ਤੋਂ ਸ਼ੇਰ ਲਾਇਆ।
ਆਪਣਾ ਇਹ ਸੌਦੇ ਵਾਲੀ ਗੱਲ ਆਪਾਂ ਇਹਦਾ ਗਾਹਾਂ ਵਿੱਚ।
ਤੂੰ ਸਿੱਧੀਆਂ 30,000 ਦੀਆਂ ਲੈ ਜਾਂਦੇ, ਗੱਲ ਕਰਨ ਚ ਕੋਈ ਲੋੜ ਹੀ ਨਹੀਂ ਕਰਨ ਚ। ਸਿੱਧੀਆਂ 30,000 ਦੀਆਂ।
ਲੈਣਾ।
28,000।
ਅਗਲਾ ਹਜੇ 30 ਨੂੰ ਵੀ ਨਹੀਂ ਮੰਨਿਆ।
ਆ ਫੜ ਯਾਰ।
ਹੋਣਾ ਨਹੀਂ ਬੜਾ।
ਨਾ ਫੜ ਸਹੀ।
ਫਾਇਦਾ ਨਹੀਂ ਫਿਰ ਤੂੰ।
30 ਨੂੰ 30 ਦੀਆਂ ਦੇ ਯਾਰ, ਦੇ 30 ਦੀਆਂ।
ਨਹੀਂ ਜੀ।
ਕੋਈ ਫਿਰ ਕਿੱਥੇ ਨੇ ਤੂੰ ਯਾਰ?
ਫਿਰ ਕੀ ਫਾਇਦਾ ਰਾਜੂ?
ਉਹ ਖੜ ਜਾ ਯਾਰ, ਉਹ ਖੜ ਜਾ ਤਾਂ ਰੋਟੀ ਖਾ ਰਿਹਾ ਕੁਛ ਹੈਗਾ ਯਾਰ। ਖੜ ਜਾ, ਇਹ ਕਿਹੜਾ ਮੰਨੀ ਜਾਂਦਾ ਹੈ?
ਇਹ ਕਿਹੜਾ ਹਾਂ ਕਹਿੰਦਾ, ਇਹਦਾ ਕਹਿੰਦਾ।
ਕੀ ਫਾਇਦਾ ਤੈਨੂੰ 28,000?
ਬੰਦੇ ਕਹੇ ਨੇ ਸਾਂਝੀਆਂ ਨੇ ਸਾਰੇ ਦੀਆਂ।
ਉਹਦਾ ਠੀਕ ਆ ਤੇਰੀ ਗੱਲ।
ਅਜੇ ਰਹਿ ਨਹੀਂ ਬਣੀ ਅਗਲਿਆਂ ਦੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਾ ਰਾਇ ਦਾ ਜਿਹੜਾ ਕਹਿਦਾ ਤਾਂ ਉੱਤੋਂ ਭਾਈ ਦੇ ਨਹੀਂ ਕੋਈ ਜਾਂ ਕੁਛ ਕਹੀ ਜਾ ਗੱਲ।
ਨਹੀਂ ਨਹੀਂ, ਉਹਦਾ ਕੀ
ਕਰ ਕਰ ਕਰ।
ਨਾ ਫੜ ਯਾਰ।
ਦੱਸੋ ਜੀ।
ਆ ਫੜ, ਸਾਈ ਦਾ ਫੜ ਲੈ, ਤੈਨੂੰ 30 ਲਾ ਵੀ 1000 ਰੁਪਏ ਹੋਰ ਪਾ ਯਾਰ।
ਨਹੀਂ ਉਹ
ਉਹ ਖੜ ਜਾ ਓਏ, ਉਹ ਖੜਤਾ ਯਾਰ, ਡਿੱਗਤਾ ਯਾਰ, ਕੋਈ ਗੱਲ ਨਹੀਂ, ਪਰ ਸਬਰ ਦਾ ਰੱਖ ਮਾੜਾ ਮੋਟਾ। ਇਹ ਗਾਹਾਂ ਵਿੱਚ ਮੈਂ ਹੀ ਵੇਚ ਦੂੰ, ਡਰਨਾ।
32,000 ਦੇ ਪਾ ਛੋਟੇ ਭਾਈ।
ਤਾਂ ਕਰੋ ਤੂੰ।
ਉਹ ਨਾ ਕਰ ਯਾਰ, ਤੂੰ ਐ ਚਲਾ ਚਲਾ ਲੋਨ ਨੂੰ ਮਾਈ ਜਾਂਦਾ ਯਾਰ।
ਆਪਾਂ ਦੂਧ ਤੇ ਫਿਰ ਆਪਾਂ ਵੀ ਵੇਚਣੀਆਂ ਨੇ।
ਆ ਮੇਰੀ ਆਣੀਆਂ ਕੋਈ ਨਹੀਂ।
ਕਿੱਥੇ ਵੇਚੇਗਾ?
ਸਾਰਾ ਕੁਝ ਹੋਊ ਯਾਰ, ਵਿਕਣੀਆਂ ਵੀ ਇਹ ਸਾਰਾ ਕੁਝ ਹੋਊ।
ਕਾਲਦਾ ਹੋ ਜੂਵੇ, ਆਪਾਂ ਵੀ ਵੇਚਣੀਆਂ ਨੇ। ਕਿੱਥੇ ਨੇ ਭੈਣ ਦੇ ਯਾਰ?
ਅਰੇ ਇੱਧਰ ਹੋਈ।
ਬੱਕਰੀਆਂ ਕਿ ਨਹੀਂ ਦੇਖ ਮਾੜਾ ਆ।
ਇੱਧਰ ਹੋਈ ਮਾਈ।
ਹਾਂ, ਇਹ ਦੂਧ ਤੇ ਨਹੀਂ ਚੱਲਣਾ ਹੈਗਾ ਮਿੱਠੂ, ਤੈਨੂੰ ਮੈਂ ਸਹੀ ਗੱਲ ਆ ਤੇ ਭੁਗਦਾ ਤਾਂ ਆਲੂ।
ਯਾਰ ਮੈਨੂੰ ਪਤਾ ਕਿੱਥੇ ਬਣਨੀਆਂ ਬੱਕਾ, ਉੱਥੇ ਇਹ ਚੜਦਾ ਨਹੀਂ ਯਾਰ।
ਓ ਬਾਈ, ਉਰੇ ਆ ਜੀ ਜਰਾ ਬਾਈ।
ਓਏ ਉੱਥੇ ਕਿੱਥੇ, ਮੈਨੂੰ ਮੈਂ ਸਮਝ ਗਿਆ ਮੈਂ ਨਹੀਂ ਉਹ
ਉਹ ਕੱਟਤਾ ਯਾਰ, ਉਹ ਕੱਲ ਨੂੰ ਵੇਚ ਦੂੰ।
ਉਹ ਖਰਚਾ ਓ ਬਾਈ।
ਟਿਕਤਾ ਯਾਰ, ਉਰੇ ਆ ਯਾਰ, ਟਿਕਤਾ ਯਾਰ ਕਦੋਂ।
ਓ ਬਾਈ, ਉਰੇ ਆ।
ਉਹ ਨਹੀਂ ਹੈਗਾ, ਕਾਰਡੇ ਹੈਗੇ ਯਾਰ, ਅੱਗੇ ਨੇ ਵੇਚੇ ਨੇ ਬੱਕਰੇ ਕਿਤੇ ਮੈਂ। ਉਹ ਨਹੀਂ ਕਾਰਡੇ ਹੈਗੇ ਆ ਨਾ।
ਨਹੀਂ ਹਾਂ, ਪਹਿਲਾਂ ਹੀ ਹੋ ਗਿਆ, ਪਹਿਲਾਂ ਮੈਂ ਤੈਨੂੰ ਕਿਹਾ ਨਹੀਂ।
ਕਿਵੇਂ ਕਰਾਂ ਹੁਣ ਯਾਰ?
ਕੀ ਗੱਲ ਆ ਬਾਤ?
ਨਾ ਤਾਂ ਇਹ ਮੰਨਦਾ ਯਾਰ, ਨਾ ਉਹਦਾ।
ਓ ਬਾਈ, ਉਰੇ ਆ ਛੋਟੇ।
ਓ ਯਾਰ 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 ਆਹ ਲੱਭਦਾ ਯਾਰ।
ਜਾ ਚੁੱਪ ਕਰ, ਤੈਨੂੰ ਮਰਵਾਉਂਦੇ ਨਹੀਂ। ਉਰੇ ਆ, ਸਾਰੀਆਂ ਗੱਲਾਂ, ਉਹ ਵੀ ਗਰੀਬ ਹੈ, ਦੋ ਰੋਟੀਆਂ ਉਹਨੇ ਵੀ ਕਮਾਉਣੀਆਂ ਨੇ। ਪਤਾ ਨਹੀਂ ਕੈ ਮੰਡੀਆਂ ਖਿੱਚੀ ਫਿਰੂਗਾ ਇਹਨਾਂ ਦੇ ਰੱਸੇ।
ਉਹ ਤਾਂ ਕੋਈ ਗੱਲ
ਬਾਬੇ ਤੇ 33,000 ਦੀਆਂ।
ਉਹ ਰੱਖ ਲੈ ਬਾਈ, ਉਹ ਰੱਖ ਲੈ।
ਰਹਿਣ ਦੇ, ਉਹਦਾ ਕੀ ਫਾਇਦਾ।
ਨਹੀਂ।
ਬਸ ਰਹਿਣ ਦੇ ਫਿਰ।
ਬਾਹਲਾ ਫਰਕ ਆ,
ਉਹ ਨਹੀਂ ਬਾਈ, ਰਹਿਣ ਦੇ ਫਿਰ,
ਕਿੰਨਾ ਕਾ ਕਿੰਨਾ ਕਾ ਕਿੰਨਾ?
ਬਾਹਲੀ ਦੂਰ ਖੜਾ। 40,000 ਤੋਂ ਘੱਟ ਤਾਂ ਵੇਚਦੇ ਨਹੀਂ ਜੀ।
ਕੀ ਫਾਇਦਾ ਬਈ, ਰਹਿਣ ਦੇ ਬਾਈ, ਕੋਈ ਨਾ ਵੇਚ ਦੀ।
ਲੋ ਕੋਈ ਗੱਲ ਨਹੀਂ,
ਮੈਂ ਕਹਿੰਦਾ ਸਿਰੇ ਦੀ, ਉਹ ਸਿਰੇ ਦੀ ਸੱਟ
ਉਹ ਰੇਕਤਾ ਖੜਦਾ ਯਾ,
ਉਹ ਨਹੀਂ,
ਲਾ ਕੇ ਹਟ ਜਾ ਪਿੱਛੇ ਓਏ।
ਉਹ ਖੜਤਾ ਯਾ ਓਏ, ਇੱਕ ਮਿੰਟ ਖੜ ਜਾ ਮਾੜਿਆ।
ਓਏ ਓਏ ਖੜ ਜਾ।
ਇੱਕ ਮਾਰ ਰਾਜੂ
ਜਾਂ ਪੂਰੀਆਂ, ਏ ਪੂਰੀਆਂ 35,000 ਦੀਆਂ ਹੋ ਗਈਆਂ, ਲੈ ਫੜ
ਉਹ ਆ ਜਿਹੜਾ ਕਰੀਆਂ ਨਾ ਮੂਹਰੇ ਨੀ ਨਾ ਵਿਕਣੀਆਂ ਫਿਰ ਚੱਕ ਕੇ।
ਉਹ ਰੱਖ ਲੈ ਹੁਣ ਬਈ, ਰੱਖ ਲੈ।
ਹੈ ਚੱਕ ਬਾਈ।
ਚਲ ਹੁਣ ਤੇਰੀ ਮਰਜ਼ੀ ਆ।
ਲਓ ਬਈ 35,000 ਰੁਪਏ ਲਾਤਾ
ਚਲੋ ਹਟ ਪਿੱਛੇ ਹੁਣ,
ਵਧੀਆ ਵਧੀਆ ਵਿਕਦੀਆਂ ਨੇ
ਰਾਜੂ ਤੇ
ਹੁਣ ਕੋਈ ਲਵੇ ਨਾ
ਬੱਕਰੀਆਂ ਤੇਰੀਆਂ,
ਸਦੀਕ ਨੇ।
ਲਵੇ ਕੋਈ
ਤੇਰੀ ਮਰਜ਼ੀ।
ਆਹ ਬੱਕਰੀ ਨੇ, ਦੇਖ ਸਕਦੇ ਹੋ ਤੁਸੀਂ।
ਵੀਰੇ, ਅਸੀਂ ਤਾਂ ਤੇਰੀ ਦਾ ਮੁੱਲ ਟੁੱਕਤਾ, ਜਿਹਨੂੰ ਮਰਜ਼ੀ ਵੇਚ,
ਹਾਂ
ਨਾ ਕੋਈ ਗੱਲ
ਬਿਨਾਂ ਦਲਾਲੀ ਵੇਚ, ਜਿਹਨੂੰ ਮਰਜ਼ੀ ਵੇਚ, ਕੁਛ ਨਹੀਂ ਕਹਿੰਦਾ ਕੋਈ ਤੈਨੂੰ, ਤੇਰਾ ਮਾਲ ਹੈ।
ਬਸ ਠੀਕ ਹੈ ਜੀ।
ਕਿਉਂ ਜੀ?
ਮਾਲ ਦੇ ਮੁੱਲ ਦੇ ਰੁਪਏ ਲੱਗ ਗਏ।
ਅੱਛਾ ਜੇ ਪਕਾਈ ਕਰਦੇ ਤਾਂ 2 ਰੁਪਏ ਲੈਂਦੇ ਨਹੀਂ, ਲੈਂਦੇ ਨਹੀਂ 1 ਰੁਪਏ ਲੈਂਦੇ ਬਿਨਾਂ ਲੈ ਗਿਆ।
ਨਹੀਂ, ਹਾਂ ਉਹ ਤਾਂ ਕੋਈ ਨਹੀਂ।
ਬਸ ਪੱਟੀਆਂ ਕਰਾ ਡਾਕਟਰ ਤੋਂ, ਹੋਰ ਕੀ ਕਰੇਗਾ?
ਇਹ ਕੀ ਕੁਛ ਮੁੱਲ ਬਾਈ? ਆ ਕੋਈ ਗੱਲ ਨਹੀਂ ਬਾਈ,
ਨਹੀਂ ਚੜਦੀ ਟੋਪੀ, ਜੇ ਹੱਥ ਵੜ ਗਿਆ ਥੋੜੀ ਜੁੜੂਗਾ।
ਆ ਦੇ ਝੋਲਾ ਮਿੱਟੀ
ਬਸ ਸੁੱਕ ਜੋ ਪੱਟੀ ਵਾਲਾ।
ਆ ਪੱਟੀ ਕਰਾ ਬਾਈ।
ਆ।
ਹਾਂ, ਕਿਉਂ ਸਬਰ ਚੱਲੂ?
ਨਾ।
35,000 ਮੰਗਦਾ ਬਾਈ।
ਕਿਹੜੀ ਦਾ? ਇਹਦਾ ਮਾਲ ਹੈ, ਕੁਛ ਮੰਗੇ ਯਾਰ,
ਮੰਗਣ ਵਾਲਾ ਕਿ
ਨਾ ਉਹ ਕਹਿੰਦਾ ਚੱਲਦੀ ਨਾ ਲੂਲੇ ਕੋਈ ਸਾਈਕਲ ਫੜਾ ਦੇ ਫਿਰ, ਕੋਈ ਗੱਲ ਨੀ, ਨਾਲ ਨਹੀਂ।
ਇਹਦਾ ਮਾਲ ਹੈ, ਗੁੱਸਾ ਕਾਹਦਾ?
ਉਰੇ ਆ ਬਾਈ ਓਏ, ਤੂੰ ਕਰੀਏ ਬੋਣੀ ਬੱਟ ਹੋਰ
ਮੈਂ ਤਾਂ ਪਹਿਲੇ ਹੀ ਨਿਕਲ ਗਈ, ਨਹੀਂ ਤਾਂ ਮਾਲ ਆਕਣ ਤੋਂ।
ਉਰੇ ਆ ਬਾਈ ਓਏ, ਇੱਕ ਤਾਂ ਦੇ ਦੇ ਯਾਰ, ਐਂ ਕਾਹਨੂੰ ਕਰਦਾ?
ਇਹ ਤਾਂ ਵੇਚਣੀਆਂ ਨੇ,
ਮੈਂ ਵੀ ਬੋਣੀ ਕਰਨਾ ਯਾਰ।
ਦੇਖੀ ਬਈ ਮਾੜਾ ਜਿਹਾ।
ਮੈਂ ਤਾਂ ਕਹਣਾ ਕਰੋ ਆਣਾ ਦੀ ਬੋਣੀ ਹੋਊ ਜੇ ਹੁਣ ਭਾ ਲਾਂਗਾ ਫੇਰ ਹੀ ਬੋਣੀ ਹੋਊ।
ਜੇ ਬੱਕਰੀ ਦੇ ਮੈਂ ਫੇਰ ਹੀ ਬੋਣੀ ਹੋਊ। ਤੂੰ ਕਿੰਨਾ ਦੀ 18,000 ਦੀ ਆ, 18.5 ਦੇ ਦੇ ਯਾਰ।
ਨਹੀਂ,
ਕਿਹੜੀ ਬੱਕਰੀ ਆ?
ਉਹ ਫਿਰ ਕਿੰਨਾ ਫਰਕ ਹੈ?
ਬੜਾ ਫਰਕ ਆ ਹੁਣ।
ਲਓ ਬਈ ਆਹ ਬੱਕਰੀ ਦੇ
ਰਾਹ ਤਾਂ ਦੇ ਯਾਰ।
23,000 ਤੋਂ ਰੁਪਈਆ ਘੱਟ ਵੀ ਨਹੀਂ ਵੇਚਦੇ ਇਹ ਤਾਂ ਬਸ।
18,500 ਲੱਗ ਗਿਆ।
ਅੱਛਾ ਜੀ, 19 ਦੇਣੀ ਹੈ।
ਨਹੀਂ ਜੀ,
ਹੋਰ ਫਿਰ ਉਹ ਖੜ ਜਾ।
ਹੁਣ ਦੱਸਤੀ ਮੈਂ ਤੁਹਾਨੂੰ ਨਾ ਜੀ, ਤੂੰ ਘੱਟ ਨਹੀਂ ਬਸ।
ਹੈਂ, ਉਹ ਦੇ ਦੇ, ਦੇ ਦੇ, ਕਾਹਨੂੰ ਮੋੜਦਾ ਬਈ ਯਾਰ?
ਨਾ ਨਾ ਕਹਿੰਦੇ ਆ
ਸੁਖੇ ਵਪਾਰੀ ਨੂੰ ਬੱਕਰੀ ਦੇ।
ਦੇ ਦੇ ਯਾਰ।
ਨਾ, ਤੁਹਾਨੂੰ ਦੱਸ ਕੇ ਤੂੰ ਘੱਟ ਤਾਂ ਵੇਚਦੇ ਨਹੀਂ।
19,000 ਰੁਪਏ ਲਾਦਾ ਕੱਲੀ ਦੇ ਇੱਥੇ।
ਕਿਹੜੀ ਦੇ? ਬਹੁਤ ਰੁਪਈਏ ਲੱਗੇ।
ਕੋਈ ਗੱਲ
ਇਹ ਮੰਨਦਾ ਨੀ, ਹੁਣ ਕਰਾਂ ਕੀ ਯਾਰ?
ਦੇ ਦੇ ਵੀਰੇ।
ਨਹੀਂ ਜੀ,
ਹੈਂ, ਓਏ ਇਹ
ਉਹਦੇ ਪਾਲੀ ਆ, ਰੱਖਣੀ ਐ, ਉਹ ਵੇਚਦਾ ਨਹੀਂ।
ਅਸੀਂ ਵੀ ਪਾਲਦੇ, ਅਸੀਂ ਤਾਂ ਪਾਲੀ
ਰੱਖ ਰੱਖਣੇ।
ਬਣਾਉਂਦੇ ਤੋਂ
ਹੋਈ
ਇਹਦੀ ਬੱਕਰੀ ਮਰ ਗਈ ਆ ਵਿਚਾਰੀ ਯਾਰ, ਇਹ ਵਿਚਾਰਾ ਪਾਲ ਲੂ ਯਾਰ।
ਪਾਲੀ ਐ ਬੰਦਾ ਬੱਕਰੀਆਂ ਰੱਖੂਗਾ।
ਫਿਰ ਹੁਣ ਪਰ ਜਾਈ ਦੱਸਦਾ ਤੁਹਾਨੂੰ ਹਾਂ
ਹੈਂ,
ਕੀ ਕਹਿ ਤੈਂ?
23,000 ਦੀ ਕਹਤਾ ਹਾਂ ਨਹੀਂ ਹੁਣ
ਉਹ ਕਹਿੰਦਾ ਯਾਰ ਉਹ ਬੱਕਰਾ ਮਿਲ ਜੂ, ਕੋਈ ਨਹੀਂ।
ਕੋਈ ਨਹੀਂ ਮਿਲੇ ਬਣਾ ਤਾਂ ਕੁਛ ਨਹੀਂ ਰਹਿੰਦਾ, ਸਾਰਾ ਕੁਛ ਹਾਂ,
ਉਹ ਨਹੀਂ ਹੈ ਤੇਰਾ ਮਾਲਕ ਵੇਚਣ ਕੋਈ ਜਾਂਦਾ ਹੈਗਾ ਯਾਰ।
ਤੇਰਾ ਵਿਕਣ ਨਹੀਂ ਰਹਿਣਾ ਬਾਈ।
ਇਹਦਾ ਚੱਲਦਾ ਹੀ ਰਹਿੰਦਾ ਜੀ।
ਅੱਛਾ ਨਹੀਂ ਮੈਨੂੰ ਫਿਰ ਵੀ
ਉਹ ਵੇਚ ਦੀਏ, ਲੈ ਵੇਚਦਾ ਹੁਣ ਯਾਰ।
ਨਾ ਉੱਥੇ ਦਾ ਮੈਨੂੰ ਪਤਾ ਜੇ ਕੋਈ ਮੰਗੇਗਾ ਉੱਥੇ ਤਾਂ ਹੋਣਾ ਨਹੀਂ ਸੌਦਾ,
ਚਲੋ ਭਾਈ, ਪਹਿਲੀ ਤਾਂ ਕਹਿੰਦੇ ਨੇ।
ਪਤਾ ਹੀ ਆਪਾਂ ਨੂੰ।
ਇਹਨੂੰ ਐ ਇੱਕ ਸੱਟ ਲਾ ਦੇ ਔਰ ਐਂ ਅੜੀ
ਹੁੰਦੀ ਨਹੀਂ ਜੀ ਪ੍ਰਧਾਨ, ਮੈਨੂੰ ਪਤਾ।
ਛੋਟੀ ਜੀ ਪੰਜਾ
ਉਹਨੇ ਮਾਰਿਆ ਉਹ, ਮਾਰਿਆ ਉਹ, ਮਾਰਿਆ ਉਹ, ਮਾਰਿਆ ਉਹ।
ਹੈ।
ਪਹਿਲੀ ਪਹਿਲੀ 19,000 ਲਾਤਾ ਮਾਰੀ ਵਿਚਾਰਾ।
ਚਲੋ ਕੋਈ ਗੱਲ ਨਹੀਂ, ਦੋ ਬੱਚੇ ਹੋਣੇ
ਪੈਸੇ ਵਧੀਆ ਲਾਤੇ ਨੇ।
ਪਹਿਲੀ ਬੰਦੇ ਨੂੰ 19 ਮਾਰੇ ਆ। ਕਿੰਨਾ ਯਾਰ ਡੱਬੀ ਜੀ।
ਪੈਸੇ ਦਾ ਛੋਟੇ ਭਾਈ ਬਹੁਤ ਨੇ, ਪੱਟ ਦਾ ਜਿਵੇਂ ਕਰਦੇ ਆ।
25 ਮੰਗਦਾ ਇਹਦਾ 25,000 ਓਏ।
ਕੋਈ ਨਹੀਂ।
ਉਹ ਬਾਈ ਵੇਚਦਾ ਬਈ ਯਾਰ, ਅੱਠ ਦਾ ਕੰਮ ਆ ਯਾਰ।
ਨਹੀਂ ਹੋਣਾ ਨਹੀਂ, ਮੈਂ ਉਦੋਂ ਘੱਟ ਤਾਂ ਵੇਚਣੀ ਨਹੀਂ।
ਉਰੇ ਆ। ਗੱਪ ਹੁਣ ਲਾ ਰਿਹਾ।
ਜਾ ਤਾਂ ਵਗ ਜਾ ਲਵੇ, ਕਰੂ ਕੁਛ ਤਾਂ ਐਂ ਤਾਂ ਉਹ।
ਇੱਕ ਗੱਲ ਸੁਣ ਰਿਹਾ, ਐ ਨਾ ਭੱਜਿਆ ਕਰ।
ਭੱਜਣ ਵਾਲੀ ਗੱਲ।
ਤੇਰਾ ਮਾਲ ਹੈ, ਤੂੰ ਜਮੀ ਨਾ ਦੇ, ਫੜ ਕੇ ਗੱਲ ਕਰ।
ਮੈਂ ਪਰਚੀ ਕਟਾ ਕੇ ਆ ਗਿਆ ਇੱਕ ਵਾਰ।
ਪਰਚੀਆਂ ਕੱਟ ਦਉਣੀਆਂ, ਮੈਂ ਖੜਾ ਮਾਲਕ ਮੰਡੀ ਦਾ, ਮੈਂ ਕਟਵਾ ਦੂੰ ਤੈਨੂੰ ਜੇ ਕੋਈ ਟੋਕ ਗਿਆ।
ਕੋਈ ਚੱਕਰ ਹੀ ਨਾ ਤਾਂ ਮਨ ਨਹੀਂ ਮਾ ਟੋਕ ਦਾ ਕੋਈ
ਕਿਉਂ ਮੈਨੂੰ ਮਿੱਠੂ,
ਠੀਕ ਹੈ।
ਨਹੀਂ, ਆਪਣਾ ਨਾਲ ਪੂਰੀ ਆ ਬੰਦੇ ਦੀ ਹੈ ਯਾਰ, ਇਹੀ ਗੱਲ
ਅਸੀਂ ਖੜੇ ਆ, ਤੈਨੂੰ ਕਹਿ ਰਿਹਾ ਵੀ ਪਰਚੀ ਤੇ ਆਉਂਦਾ ਕਟਾਉ।
ਯਾਰ ਤੂੰ ਬਿਨਾਂ ਪਰਚੀ ਤੋਂ ਵੇਚ ਲਾ, ਤੈਨੂੰ ਕੋਈ ਬੁਲਾਉਂਦਾ ਨਹੀਂ ਯਾਰ।
ਮਹਾਨ ਮੇਰੇ ਨਾਲ ਹੈਗਾ ਵਧੀਆ ਸਹਿਚਾਰ ਜਗਦੀਪ ਦਾ, ਇਹ
ਹਾਂ
ਬਸ ਛੱਡ ਦੇ,
ਚੱਕਰ ਵਾਲੀ ਗੱਲ ਨਹੀਂ।
ਪਕੜੀ
ਤੈਨੂੰ ਬੁਲਾਊ ਨਹੀਂ ਤੂੰ ਯਾਰ।
ਆ ਪਹਿਲਾਂ ਵਾਲੀ ਮੰਡੀ ਦੇ ਮੈਂ ਹੱਥੋਂ ਨਹੀਂ ਕਟਾਈ ਦੀ ਲੜਕੀ
ਇਹਨੂੰ ਬੁਲਾਓ।
ਮੈਂ ਤੂੰ ਪਰਚੀ ਕਟਾਈ ਨਾ
ਤੂੰ ਇੱਕੋ ਹੀ
ਕਟਾਈ ਦੀ ਨਹੀਂ।
ਤੂੰ ਐਂ।
ਮੈਨੂੰ ਰਾਹ ਦੱਸ ਦੇ, ਸਾਨੂੰ ਦੋਵਾਂ ਨੂੰ, ਮਿੱਠੂ ਨਾਲ ਮੈਨੂੰ, ਵੀ ਕਿਵੇਂ ਕਰੀਏ।
ਤੂੰ ਪਰਚੀ ਕਟਾ ਨਾ, ਤੂੰ ਸਾਰੇ ਬਸੇ ਹੀ ਵੇਚਦੇ ਯਾਰ।
ਕੀ ਗੱਲ ਦੱਸਾਂ ਰਾਜੂ, ਕੀ ਵਿਕ ਰਿਹਾ?
ਹਾਂ ਬੱਕਰੇ।
28,000 ਰੁਪਇਆ ਦੇ ਦੇ, ਤੂੰ ਘੱਟ ਤਾਂ
ये वाला बहुत।
ਓ ਬਾਈ ਉਰੇ ਆ,
ਉਸਤਾਦ ਛੋਟੇ ਕਾਲੇ ਕਿੰਨੇ?
ਗੱਲ ਸੁਣ ਲੈ। ਇਹ ਕਹਿੰਦਾ ਵੀ 28 ਤੋਂ ਮੈਂ ਕਮ ਨਹੀਂ ਦਿੰਦਾ।
मैं नहीं लेता।
ਹੁਣ ਤੂੰ ਲੈਂਦਾ ਨਹੀਂ ਤੈਂ
नहीं,
ਹਾਂ ਫਿਰ ਠੀਕ ਹੈ।
ਐਨ ਆਖਰੀ ਸੱਟ ਤੇਰੀ ਕਿੱਥੇ ਹੈ?
20,000 की सेट है, इससे ऊपर नहीं है सेट। जेब जेब की देख के देखना पड़ता।
ਹੈਂ?
मैं 18 19 कहता, 17 कहता, उससे कोई फायदा नहीं है।
आपने सही जगह मार दिया पहले, सही जगह मार।
हाँ? मैं गलत नहीं बोलता ये।
ਛੋਟੇ ਦੇ ਕਿੰਨੇ ਨੇ ਛੋਟੇ ਕਾਲੇ ਦੇ?
ਕੋਈ ਮਾੜਾ ਮੋਟਾ, ਮਾੜਾ ਮੋਟਾ,
ਇੱਕ ਮਿੰਟ ਵੀਰੇ, ਕੋਈ ਗੱਲ ਕਰ।
ਮਾੜਾ ਮੋਟਾ ਕੋਈ।
और ठीक है भाई।
ਠੀਕ ਹੈ।
ਹੈਲੋ
ਹਾਂ ਤਾਂ ਛੱਡ ਦੇ, ਮੈਂ ਕਿਹੜਾ ਭਾਈਦਾ ਯਾਰ।
ਮੈਂ ਖੜਾ ਮਗਰ, ਖੜਾ ਮਗਰ।
ਮਿੱਠੂ ਗੱਲ ਖੜਾ।
ਮੈਂ ਖੜਾ ਖੜਾ, ਕੋਈ ਨੀ, ਫਾਇਦਾ ਨਹੀਂ,
ਹੈਲੋ
ये किसका ये भी काले का
ਖੜਾ ਮੇਰਾ ਘੇਰਿਆ ਹੋਇਆ।
ਹੈਲੋ, ਫੇਰ ਨਾ ਇਹਨੂੰ। ਹਾਂ ਬਾਈ,
ये भी तुम्हारा ही है ये? ये क्या रुपये का वो
ਹੈਂ
ਬਾਈ ਯਾਰ ਦੱਸ
दाम पक्के बताओ सही।
ਕੌਣ ਹੈ ਬਈ?
ਮੈਂ ਪੱਕੀ ਲਗਾਉਣਾ, ਕੱਚਾ ਤਾਂ ਮੈਂ ਕੰਮ ਹੀ ਨਹੀਂ ਕਰਦਾ।
मंडी देख ले,
ਨਾ ਨਾ ਨਾ।
ਕਿੱਥੋਂ ਬਈ?
ले ले रुपए इसकी जा।
ਹੈ ਬਈ, ਕੌਣ ਹੋ ਤੁਸੀਂ?
यार वो इतने पे भी राजी ना है।
ਕਾਤੋਂ ਵੀਰੇ?
वो पागल ना जब वो मैं
ਹੈਲੋ,
ਜਮੀ ਯਾਰ।
ਹਾਂ ਬਾਈ, ਹਾਂ ਮੈਂ ਉਰੇ ਲੌਂਗੋਵਾਲਾ ਮੰਡੀ ਚ।
ਕਿੱਧਰ ਨੂੰ ਵਗ ਗਿਆ ਉਹ?
ले लो रुपए गिल्ले क्या तो इसके गिल्ले क्या उसके गिल्ले छोड़ो यार।
ਹਾਂਜੀ ਆ ਜਾਓ। ਦਿੜਬਾ ਪਿੰਡ ਹੈ ਵੀਰੇ ਮੇਰਾ।
हाँ देख लो दोनों में से जौन से रुपए कितने से गिल्ले, दोनों को पैसे बता दिए तुझे।
ਕਿਹੜੇ ਮੈਂ ਤੈਨੂੰ ਸ਼ਾਮ ਨੂੰ ਮਿਲਦਾ 4 ਵਜੇ।
ये वाला कितने कहाँ से
ਦੇ ਦੇ ਵੀਰੇ ਬੱਕਰੀਆਂ ਵਾਧੂ।
ਪੱਪੇ ਰੱਸੀ ਫੜਾਈ।
ਕੋਈ ਨਹੀਂ ਬਾਈ, ਕੋਈ ਨਹੀਂ, ਦੇ ਦਾਂਗੇ ਬਾਈ।
वो यार चार का मौका नहीं है बंदे की जेब में पैसा नहीं है, उधार कर लेगा बकरे के बाद पैसे ले लिए चार दे दे।
ਹੈ ਬਾਈ ਵੀਰੇ, ਮੈਂ ਸ਼ਾਮ ਨੂੰ ਆਉਂਗਾ ਹੁਣ ਮੰਡੀ ਤੋਂ 3 ਵਜੇ ਤੁਰੂੰਗਾ, 4-5 ਵਜੇ ਪਿੰਡ ਆ ਜੂ।
ਪੂੰਝੇ ਚ ਲੱਗ ਇੱਧਰ ਚੌਲੇ ਸਾਹ ਜਾ ਕੇ।
हाँ।